ਮੈਂ VARUN SAREEN Amritsar ਤੋਂ। ਅੱਜ ਲਾਈਵ ਹੋਣ ਦਾ ਜਿਹੜਾ ਮੁੱਖ ਕਾਰਨ ਸੀਗਾ, ਉਹ ਸੀਗਾ ਕਿ ਜਨਤਾ ਨੂੰ ਉਹਨਾਂ ਦੇ ਹੱਕਾਂ ਦੇ ਰੂਬਰੂ ਕਰਾਉਣਾ, ਕਿਉਂਕਿ ਪਿਛਲੇ ਜਿਹੜੀ ਸਮੇਂ ਤੋਂ FCI department ਵੱਲੋਂ, Food and Civil Supply Department ਵੱਲੋਂ ਜਿਹੜੇ ਕਿ ਜਨਤਾ ਵਾਸਤੇ ਕਣਕ ਆਉਂਦੀ ਹੈ, ਉਹਦੇ ਵਿੱਚ ਬਹੁਤ ਵੱਡੇ ਸਤਰ ਤੇ ਘਪਲੇਬਾਜ਼ੀ ਕੀਤੀ ਜਾ ਰਹੀ ਸੀਗੀ। ਤੇ ਮੇਰਾ ਫਰਜ਼ ਮੈਂ ਆਪਣਾ ਸਮਝਿਆ ਕਿ ਮੈਂ ਜਨਤਾ ਨੂੰ ਉਹਨਾਂ ਦੇ ਹੱਕਾਂ ਲਈ ਅਵਗਤ ਕਰਾਵਾਂ ਤੇ ਇਹਨਾਂ ਦੀ ਜਿਹੜੀ ਕਰਪਸ਼ਨ ਆ ਉਹਨੂੰ ਉਜਾਗਰ ਕਰਾਂ, ਕਿਉਂਕਿ ਪਿਛਲੀ ਵਾਰ ਜਿਹੜੀ ਕਣਕ ਦੀ ਵੰਡ ਹੋਈ ਆ ਚੌਥੇ ਮਹੀਨੇ 'ਚ, ਅਪ੍ਰੈਲ ਮਹੀਨੇ 'ਚ, 15-15 ਕਿਲੋ ਕਣਕ ਆਈ ਸੀ ਹਰ ਫੈਮਿਲੀ ਦੇ ਜੀਅ ਵਾਸਤੇ, ਇੱਕ ਜੀਅ ਵਾਸਤੇ। ਬਟ ਡੀਪੂ ਹੋਲਡਰਾਂ ਵੱਲੋਂ ਉਹਨਾਂ ਨੂੰ 13 ਕਿਲੋ, 14 ਕਿਲੋ ਦੇ ਹਿਸਾਬ ਨਾਲ ਕਣਕ ਦਿੱਤੀ ਗਈ। ਕਈ ਡੀਪੂ ਹੋਲਡਰਾਂ ਨੇ ਤੇ ਇੱਥੇ ਤੱਕ ਸਾਨੂੰ ਅਨਆਫੀਸ਼ੀਅਲੀ ਦੱਸਿਆ ਕਿ ਉਹਨਾਂ ਨੂੰ ਇੰਸਪੈਕਟਰਾਂ ਵੱਲੋਂ ਹਦਾਇਤਾਂ ਨੇ ਕਿ ਕਣਕ ਨੂੰ ਘੱਟ ਦਿਓ। ਇਹਦੇ 'ਚ ਹੁਣ ਤੁਸੀਂ ਆਪ ਹੀ ਸਮਝਦਾਰ ਹੋ, ਸਮਝ ਸਕਦੇ ਹੋ ਕਿ ਇਹਦੇ 'ਚ ਕਿਤੇ ਨਾ ਕਿਤੇ ਅਫਸਰਾਂ ਦਾ ਨਿੱਜੀ ਸਵਾਰਥ ਸੀਗਾ, ਜਿਹਦੇ ਲਈ ਉਹਨਾਂ ਨੇ ਲੋਕਾਂ ਦਾ ਹੱਕ ਉਹਨਾਂ ਤੋਂ ਖੋਹਿਆ, ਉਹਨਾਂ ਨੂੰ ਕਣਕ ਘੱਟ ਦਿੱਤੀ। ਮੈਂ ਆਪ ਜੀ ਅੱਗੇ ਬੇਨਤੀ ਕਰਦਾ ਵਾਂ, ਕਿਰਪਾ ਆਪਣਾ ਹੱਕ ਪੂਰਾ ਲਿਆ ਕਰੋ। ਨਾ ਹੀ ਸਰਕਾਰਾਂ ਤੇ ਨਾ ਹੀ ਡਿਪਾਰਟਮੈਂਟ ਕੋਈ ਤੁਹਾਡੇ ਤੇ ਅਹਿਸਾਨ ਨਹੀਂ ਕਰਦੇ ਤੁਹਾਨੂੰ ਫ੍ਰੀ ਦੀ ਕਣਕ ਦੇ ਕੇ। ਇਹ ਤੁਹਾਡੇ ਹੀ ਦਿੱਤੇ ਹੋਏ ਟੈਕਸ ਨੇ ਜਿਹੜੇ ਕਣਕ ਦੇ ਰੂਪ 'ਚ ਤੁਹਾਨੂੰ ਵਾਪਸ ਕੀਤੇ ਜਾਂਦੇ ਨੇ। ਇਹ ਤੇ ਕੋਈ ਤੁਹਾਡੇ ਤੇ ਅਹਿਸਾਨ ਨਹੀਂਗਾ। ਆਪਣੀ ਕਣਕ ਆਪਣਾ ਹੱਕ ਸਮਝ ਕੇ ਪੂਰੀ ਲਵੋ। ਜਿਹੜਾ ਡੀਪੂ ਹੋਲਡਰ ਤੁਹਾਨੂੰ ਕਣਕ ਘੱਟ ਦਿੰਦਾ ਹੈ ਜਾਂ ਤੁਹਾਨੂੰ ਕਣਕ ਦੇਣ ਤੋਂ ਇਨਕਾਰ ਕਰਦਾ ਹੈ ਜਾਂ ਤੁਹਾਡੇ ਬੋਲਣ ਤੇ ਤੁਹਾਨੂੰ ਇਹ ਕਹਿੰਦਾ ਕਿ ਮੈਂ ਤੇਰਾ ਕਾਰਡ ਕਟਵਾ ਦੇਣਾ ਹੈ, ਪਹਿਲੀ ਗੱਲ ਤੇ ਮੈਂ ਤੁਹਾਨੂੰ ਇੱਥੇ ਇਹ ਦੱਸਦਾ ਕਿ ਇਹ ਵੀ ਡੀਪੂ ਹੋਲਡਰ ਕੋਈ ਇੰਨੀ ਪਾਵਰ ਜਾਂ ਇੰਸਪੈਕਟਰ ਕੋਈ ਇੰਨੀ ਪਾਵਰ ਨਹੀਂ ਗੀ ਕਿ ਉਹ ਕਿਸੇ ਦਾ ਨਜਾਇਜ਼ ਕਾਰਡ ਕੱਟ ਦੇ। ਫਿਰ ਵੀ ਜੇ ਤੁਹਾਡਾ ਕਾਰਡ ਕੱਟਣ ਦੀ ਧਮਕੀ ਦਿੰਦਾ ਜਾਂ ਤੁਹਾਨੂੰ ਕਣਕ ਨਹੀਂ ਪੂਰੀ ਦਿੰਦਾ ਜਾਂ ਤੁਹਾਡੇ ਨਾਲ ਬਦਤਮੀਜ਼ੀ ਕਰਦਾ, ਮੈਂ ਥੱਲੇ ਡਿਸਕ੍ਰਿਪਸ਼ਨ 'ਚ D.F.S.C Amritsar ਜੀ ਦਾ ਆਫੀਸ਼ੀਅਲੀ ਫੋਨ ਨੰਬਰ, A.F.S.O Sandy ਜੀ ਦਾ ਜਿਹੜੇ ਕਿ ਵੰਡਦੇ ਨੇ, ਉਹਨਾਂ ਦਾ ਆਫੀਸ਼ੀਅਲੀ ਫੋਨ ਨੰਬਰ ਪਾਵਾਂਗਾ। ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਜੇ ਤੁਹਾਨੂੰ ਲੱਗੇ ਕਿ ਉਹ ਤੁਹਾਨੂੰ ਨਿਆਂ ਨਹੀਂ ਦੇ ਰਹੇ, ਤੇ ਤੁਸੀਂ ਮੈਨੂੰ ਵੀ ਸੰਪਰਕ ਕਰ ਸਕਦੇ ਹੋ। ਮੈਂ ਤੁਹਾਡੇ ਹੱਕ ਦੀ ਆਵਾਜ਼ ਚੁੱਕਣ ਲਈ ਤਿਆਰ ਹਾਂ, ਬਟ ਤੁਸੀਂ ਜ਼ਰੂਰ ਆਪਣੇ ਹੱਕ ਦੀ ਆਵਾਜ਼ ਚੁੱਕੋ। ਦੇਖੋ, ਤੁਸੀਂ ਆਪਣੀ ਕਣਕ ਇਹ ਨਾ ਸੋਚੋ ਕਿ ਅਸੀਂ 1 ਕਿਲੋ ਛੱਡਤੀ, ਕੋਈ ਗੱਲ ਨਹੀਂ, ਸਾਨੂੰ ਕਣਕ ਮਿਲਣ ਡਈ ਆ। ਤੁਹਾਡੇ ਤੇ ਕੋਈ ਅਹਿਸਾਨ ਨਹੀਂ। ਤੁਹਾਡੀ 1-1 ਕਿਲੋ ਕਣਕ ਕਰਕੇ ਇਹ ਕਰੋੜਾਂ ਦਾ ਘਪਲਾ ਕਰਦੇ ਨੇ। ਇਹ ਤਾਂ ਹੋ ਗਈ ਜੀ ਜਨਤਾ ਦੀ ਗੱਲ। ਹੁਣ ਮੈਂ ਗੱਲ ਕਰਾਂਗਾ ਡੀਪੂ ਹੋਲਡਰ ਭਰਾਵਾਂ ਦੀ। ਦੇਖੋ, ਮੈਨੂੰ ਪਤਾ ਵਾ ਕਿ ਤੁਸੀਂ ਵੀ ਮਜਬੂਰ ਹੋ ਕਿ ਥੋੜ੍ਹੀ ਥੋੜ੍ਹੀ ਕਣਕ ਘੱਟ ਦੇਣ ਲਈ, ਕਿਉਂਕਿ ਤੁਹਾਡੇ ਖਰਚੇ ਨਹੀਂ ਪੂਰੇ ਹੋਣ ਦੇ, ਨਾ ਹੀ ਤੁਹਾਨੂੰ ਕਮਿਸ਼ਨਾਂ ਟਾਈਮ ਤੇ ਮਿਲਦੀਆਂ, ਜੋ ਕਿ ਕਮਿਸ਼ਨਾਂ ਡੱਕੀਆਂ ਗਈਆਂ। ਇਸ ਵਾਰ ਦੀਆਂ ਵੀ ਕਮਿਸ਼ਨਾਂ ਜਿਹੜੀ ਵੰਡ ਹੋਈ, ਉਹਦੀ ਵੀ ਕਮਿਸ਼ਨ ਹਾਲੇ ਤੱਕ ਮੈਨੂੰ ਪਤਾ ਲੱਗਾ ਤੁਹਾਨੂੰ ਨਹੀਂ ਮਿਲੀ। ਮੈਂ D.F.S.C Amritsar ਜੀ ਨੂੰ ਬੇਨਤੀ ਕਰਾਂਗਾ, ਕਿਰਪਿਆ ਡੀਪੂ ਹੋਲਡਰ ਭਰਾਵਾਂ ਦੀ ਕਮਿਸ਼ਨਾਂ ਉਹਨਾਂ ਨੂੰ ਪਾਈਆਂ ਜਾਣ, ਤਾਂ ਕਿ ਉਹ ਕਮਿਸ਼ਨਾਂ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਨ, ਉਹਨਾਂ ਦਾ ਧਿਆਨ ਕਿਸੇ ਦੇ ਹੱਕਾਂ ਦੀ ਕਣਕ ਰੱਖਣ ਵੱਲ ਨਾ ਜਾਵੇ। ਕਿਉਂਕਿ ਜੇ ਉਹਨਾਂ ਦੇ ਹੱਕ ਉਹਨਾਂ ਨੂੰ ਟਾਈਮ ਸਿਰ ਮਿਲਦੇ ਰਹੇ ਤੇ ਮੈਨੂੰ ਨਹੀਂ ਲੱਗਦਾ ਕਿ ਉਹ ਕਿਸੇ ਦੀ ਕਣਕ ਰੱਖਣਗੇ, ਕਿਉਂਕਿ ਉਹ ਵੀ ਇਨਸਾਨ ਨੇ, ਉਹਨਾਂ ਨੂੰ ਵੀ ਪਤਾ ਵਾ ਕਿ ਆਟਾ ਕਿੰਨਾ ਕੁ ਜ਼ਰੂਰੀ ਹੈ ਕਿਸੇ ਪਰਿਵਾਰ ਵਾਸਤੇ।
ਤੇ ਮੈਂ ਇੱਥੇ ਡੀਪੂ ਹੋਲਡਰਾਂ ਨੂੰ, ਇੱਕ ਵੀਰਾਂ ਨੂੰ ਇੱਕ ਹੋਰ ਗੱਲ ਦੱਸਣੀ ਜ਼ਰੂਰੀ ਸਮਝਾਂਗਾ ਕਿ ਜਿਹੜੇ ਲੋਡਿੰਗ ਅਨਲੋਡਿੰਗ ਦੇ ਪੈਸੇ ਨੇ, ਉਹ ਅੱਜ ਤੱਕ ਕਿਸੇ ਵੀ ਡੀਪੂ ਹੋਲਡਰ ਦੇ ਅਕਾਊਂਟ 'ਚ ਨਹੀਂ ਪਏ। ਇਹ ਮੈਂ ਆਪਣੇ ਸਤਰ ਤੇ ਵੀ ਪਤਾ ਕੀਤਾ, ਮੈਨੂੰ ਦੱਸਿਆ ਵੀ ਗਿਆ ਵਾ। ਬਟ ਮੈਨੂੰ ਇੱਕ ਮੈਂ RTI ਪਾਈ ਸੀ ਅੱਜ ਤੋਂ ਕੁਝ ਮਹੀਨੇ ਪਹਿਲਾਂ, ਉਹਦੇ ਤੇ ਮੈਂ ਪੁੱਛਿਆ ਸੀਗਾ ਕਿ ਜਿਹੜੇ ਲੋਡਿੰਗ ਅਨਲੋਡਿੰਗ ਦੇ ਪੈਸੇ ਨੇ, ਉਹ ਕਿੱਦਾਂ ਭੁਗਤਾਨ ਕੀਤਾ ਜਾਂਦਾ। ਤੇ ਮੈਨੂੰ ਉਹ RTI ਦਾ ਜਵਾਬ ਆਇਆ ਸੀਗਾ ਕਿ ਲੋਡਿੰਗ ਅਨਲੋਡਿੰਗ ਦੇ ਜਿਹੜੇ ਪੈਸੇ ਨੇ, ਉਹ ਡੀਪੂ ਹੋਲਡਰ ਨੂੰ ਦਿੱਤੇ ਜਾਂਦੇ ਨੇ। ਬਟ ਇਹ ਮੈਨੂੰ ਵੀ ਪਤਾ, ਲੋਡਿੰਗ ਅਨਲੋਡਿੰਗ ਦੇ ਪੈਸੇ ਅੱਜ ਤੱਕ ਤੁਹਾਨੂੰ ਨਹੀਂ ਮਿਲੇ। ਤੇ ਮੈਂ ਆਪ ਜੀ ਅੱਗੇ ਬੇਨਤੀ ਕਰਦਾ, ਜਿਹੜੇ ਆਪ ਜੀ ਦੇ ਪ੍ਰਧਾਨ ਨੇ ਡੀਪੂ ਹੋਲਡਰ ਸੰਸਥਾ ਦੇ, ਉਹਨਾਂ ਅੱਗੇ ਹੱਥ ਜੋੜ ਬੇਨਤੀ ਕਰਦਾ ਕਿ ਆਪਣੇ ਹੱਕਾਂ ਵਾਸਤੇ ਬੋਲੋ। DFSC Amritsar ਨੂੰ ਮਿਲ ਕੇ ਉਹਨਾਂ ਕੋਲ ਲੋਡਿੰਗ ਅਨਲੋਡਿੰਗ ਦੇ ਪੈਸੇ ਜਿਹੜੇ ਵੀ ਅੱਜ ਤੱਕ ਡੀਪੂ ਹੋਲਡਰਾਂ ਦੇ ਬਕਾਏ ਨੇ, ਉਹ ਉਹਨਾਂ ਦੇ ਖਾਤਿਆਂ 'ਚ ਪਵਾਓ। ਮੈਨੂੰ ਜੇ ਤੁਸੀਂ ਹੁਕਮ ਲਾਓਗੇ, ਮੈਨੂੰ ਜੇ ਤੁਸੀਂ ਡਿਊਟੀ ਲਾਓਗੇ, ਤਾਂ ਮੈਂ ਵੀ ਤੁਹਾਡੇ ਨਾਲ ਆਉਣ ਲਈ ਤਿਆਰ ਹਾਂ। ਤੁਹਾਡੇ ਲੋਡਿੰਗ ਅਨਲੋਡਿੰਗ ਦੇ ਪੈਸੇ ਦਿਵਾਉਣ ਲਈ ਤਿਆਰ ਹਾਂ, ਤੁਹਾਡੀਆਂ ਕਮਿਸ਼ਨਾਂ ਦਿਵਾਉਣ ਲਈ ਤਿਆਰ ਹਾਂ, ਕਿਉਂਕਿ ਮੈਨੂੰ ਕਿਤੇ ਨਾ ਕਿਤੇ ਲੱਗਦਾ ਹੈ ਕਿ ਜੇ ਤੁਹਾਡੇ ਹੱਕ ਹੀ ਤੁਹਾਨੂੰ ਪੂਰੇ ਤੋਂ ਦਿੱਤੇ ਜਾਣ ਤੇ ਤੁਹਾਡਾ ਧਿਆਨ ਕਿਸੇ ਦੀ ਕਣਕ ਵੱਲ ਨਹੀਂ ਜਾਊਗਾ। ਤੇ ਜਿਹੜੇ ਇੰਸਪੈਕਟਰ ਤੁਹਾਨੂੰ ਇਹ ਕਹਿੰਦੇ ਨੇ ਕਿ ਕਣਕ ਦੀ ਵੰਡ 'ਚ ਕਣਕ ਦਾ ਘਪਲਾ ਕਰੋ, ਕਿਰਪਿਆ ਉਹਨਾਂ ਦੇ ਕਹਿਣ ਤੇ ਨਾ ਚੱਲੋ, ਕਿਉਂਕਿ ਬਾਅਦ 'ਚ ਬਾਈ ਚਾਂਸ ਜੇ ਤੁਸੀਂ ਫੜੇ ਜਾਂਦੇ ਹੋ ਤੇ ਇਹ ਉਹੀਓ ਇੰਸਪੈਕਟਰ ਨੇ ਜਿਹੜੇ ਤੁਹਾਡੇ ਤੇ ਹੀ ਕਾਰਵਾਈ ਕਰਕੇ ਕਹਿੰਦੇ ਨੇ ਸਾਨੂੰ ਤਾਂ ਇਹ ਚੀਜ਼ ਦਾ ਪਤਾ ਨਹੀਂ। ਇਹਦੇ ਮੇਰੇ ਕੋਲ ਪ੍ਰੂਫ ਵੀ ਹੈਗੇ ਨੇ ਕਿ ਇੰਸਪੈਕਟਰਾਂ ਵੱਲੋਂ ਕਿਹਾ ਗਿਆ, ਡੀਪੂ ਹੋਲਡਰਾਂ ਨੇ ਮੈਨੂੰ ਦੱਸਿਆ ਕਿ ਇੰਸਪੈਕਟਰ ਸਾਨੂੰ ਕਹਿੰਦੇ ਨੇ ਤੇ ਬਾਅਦ 'ਚ ਇੰਸਪੈਕਟਰ ਆਪ ਹੀ ਮੁੱਕਰ ਗਏ ਨੇ। ਤੇ ਮੈਂ ਇੱਥੇ ਬੇਨਤੀ ਕਰਦਾ ਤੇ ਮੈਂ DFSC ਸਾਹਿਬ ਨੂੰ ਇੱਕ ਹੱਥ ਜੋੜ ਬੇਨਤੀ ਹੋਰ ਕਰਨਾ ਚਾਹਾਂਗਾ ਕਿ ਆਪਣੇ ਇੰਸਪੈਕਟਰਾਂ ਨੂੰ ਥੋੜ੍ਹੀ ਲਗਾਮ ਲਗਾਓ, ਕਿਉਂਕਿ ਇਹ ਡੀਪੂ ਹੋਲਡਰਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਇਹ ਡੀਪੂ ਹੋਲਡਰਾਂ ਕੋਲ ਹਰ ਵੰਡ 'ਚ 1000 ਤੋਂ 1500 ਰੁਪਈਆ ਪੱਕਾ ਲਾਇਆ ਇਹਨਾਂ ਨੇ। ਇਹਨਾਂ ਦੇ ਜਿਹੜੇ ਏਜੰਟ ਨੇ, ਉਹ ਇਕੱਠੇ ਕਰ ਰਹੇ ਨੇ। ਇਹ ਵੀ ਬੰਦ ਕਰਾਓ, ਕਿਉਂਕਿ ਜੇ ਡੀਪੂ ਹੋਲਡਰਾਂ ਨੂੰ ਸਹੂਲਤਾਂ ਨਹੀਂ ਮਿਲਣਗੀਆਂ ਤੇ ਉਹ ਲੋਕਾਂ ਦੀ ਕਣਕ ਵੱਲ ਹੋਣਗੇ ਤੇ ਲੋਕਾਂ ਦੇ ਹੱਕ ਮਰਨਗੇ। ਮੇਰੀ ਹੱਥ ਜੋੜ ਕੇ DFSC ਸਾਹਿਬ ਤੇ ਸੈਕਟਰੀ ਪੰਜਾਬ ਜਿਹੜੇ ਹੈਗੇ ਨੇ, ਉਹਨਾਂ ਅੱਗੇ ਹੱਥ ਜੋੜ ਬੇਨਤੀ ਆ ਕਿ ਇਹ ਇਕੱਲੇ ਅੰਮ੍ਰਿਤਸਰ 'ਚ ਨਹੀਂ ਹੋ ਰਿਹਾ, ਇਹ ਪੂਰੇ ਪੰਜਾਬ 'ਚ ਹੋ ਰਿਹਾ ਵਾ। ਇਹਦੇ ਵੱਲ ਧਿਆਨ ਦਿੱਤਾ ਜਾਵੇ। ਕਰੋੜਾਂ ਦਾ ਘਪਲਾ ਵਾ, ਕਿੱਲੋ ਕਿੱਲੋ ਕਰਕੇ ਬਹੁਤ ਲੱਖਾਂ ਕੁਇੰਟਲ ਕਣਕ ਬਣ ਜਾਂਦੀ ਆ, ਜਿਹਦਾ ਕਰੋੜਾਂ ਦਾ ਘਪਲਾ ਬਣਦਾ ਵਾ। ਆਪਾਂ ਇਹਦੇ ਵੱਲ ਕਿਉਂ ਨਹੀਂ ਧਿਆਨ ਦਿੰਦੇ? ਮੇਰੀ ਬੇਨਤੀ ਆ DFSC ਸਾਹਿਬ ਅੱਗੇ ਫੇਰ ਦੁਬਾਰਾ, ਆਪਣੇ ਇੰਸਪੈਕਟਰਾਂ ਨੂੰ ਹਦਾਇਤਾਂ ਦਿੱਤੀਆਂ ਜਾਣ ਕਿ ਉਹ ਡੀਪੂ ਹੋਲਡਰਾਂ ਕੋਲ ਇੱਕ ਤੇ ਨਜਾਇਜ਼ ਦੇ ਪੈਸੇ ਦੀ ਵਸੂਲੀ ਨਾ ਕਰਨ। ਦੂਜਾ, ਇੱਕ ਚੀਜ਼ ਹੋਰ ਮੈਂ ਵੇਖਣ ਚ ਆਈ ਆ ਕਿ ਇੱਕ ਇੰਸਪੈਕਟਰ ਦੀ ਡਿਊਟੀ ਹੁੰਦੀ ਆ ਕਿ ਕਣਕ ਨੂੰ ਗੋਦਾਮ ਚੋਂ ਲੈ ਕੇ ਆਣਾ, ਡੀਪੂਆਂ ਤੱਕ ਛੱਡਣਾ, ਉਸ ਤੋਂ ਬਾਅਦ ਉਹਦੀ ਵੰਡ ਕਰਾਣੀ। ਬਟ ਇੱਥੇ ਉਹ ਕੀ ਕਰਦੇ ਨੇ, ਡੀਪੂ ਹੋਲਡਰਾਂ ਨੂੰ ਹੀ ਕਹਿੰਦੇ ਨੇ ਕਿ ਜਾ ਕੇ ਕਣਕ ਲੈ ਕੇ ਆਓ। ਗੋਦਾਮ ਹੈਗੇ ਸ਼ਹਿਰੋਂ ਬਾਹਰ, ਉਹ ਵਿਚਾਰੇ ਇੰਨੀ ਦੂਰ ਕਣਕ ਲੈਣ ਜਾਂਦੇ ਨੇ, ਫੇਰ ਉੱਥੇ ਤੰਗ ਪਰੇਸ਼ਾਨ ਹੁੰਦੇ ਨੇ, ਫੇਰ ਉਹਨਾਂ ਨੂੰ ਭਾਰ ਵੀ ਨਹੀਂ ਪੂਰਾ ਦਿੱਤਾ ਜਾਂਦਾ। ਤੇ ਜੇ ਉਹ ਭਾਰ ਆਪਣਾ ਪੂਰਾ ਮੰਗਦੇ ਨੇ ਕਿ ਸਾਨੂੰ ਪੂਰੀ ਕਣਕ ਦਿੱਤੀ ਜਾਏ, ਤੇ ਉਹਨਾਂ ਨਾਲ ਬਦਤਮੀਜ਼ੀ ਵੀ ਹੁੰਦੀ ਰਹੀ ਆ। ਇਹ ਸਾਨੂੰ ਕਈ ਡੀਪੂ ਹੋਲਡਰਾਂ ਨੇ ਆਫੀਸ਼ੀਅਲੀ ਬਿਆਨ ਦੇ ਕੇ ਵੀ ਦੱਸਿਆ, ਵੀਡੀਓਗ੍ਰਾਫੀ 'ਚ ਵੀ ਦੱਸਿਆ ਕਿ ਸਾਡੇ ਨਾਲ ਬਦਤਮੀਜ਼ੀ ਹੁੰਦੀ ਆ, ਸਾਨੂੰ ਗਾਂਹ ਤੋਂ ਕਣਕ ਦੇਣ ਲਈ ਤੰਗ ਪਰੇਸ਼ਾਨ ਕੀਤਾ ਜਾਂਦਾ, ਤਾਂ ਕਰਕੇ ਆਪਣੀ ਆਪਾਂ ਕਣਕ ਨਹੀਂ ਮੰਗਦੇ। ਕਿਉਂਕਿ 3-3 ਕੁਇੰਟਲ ਹਰ ਗੱਡੀ 'ਚੋਂ ਕਣਕ ਤੇ ਮੇਰੀਆਂ ਪਿਛਲੀ ਵੀਡੀਓ 'ਚ ਵੀ ਤੁਸੀਂ ਵੇਖਿਆ ਹੋਏਗਾ, ਸਿੱਧੇ ਤੌਰ ਤੇ ਘੱਟ ਹੁੰਦੀ ਆ, ਕਿਉਂਕਿ ਉਹ ਬਾਰਦਾਨੇ ਦਾ ਵੇਟ ਨਹੀਂ ਦਿੰਦੇ।
ਜਦੋਂ ਡੀਪੂ ਹੋਲਡਰ ਨੂੰ ਉਹਦੀ ਕਣਕ ਹੀ ਨਹੀਂ ਪੂਰੀ ਮਿਲਣੀ ਤੇ ਉਹ ਵਿਚਾਰਾ ਕਿੱਥੋਂ ਪੂਰੀ ਕਰੂਗਾ? ਠੀਕ ਆ ਕਿ ਨਹੀਂ? ਮੈਂ ਇਸ ਵੀਡੀਓ ਰਾਹੀਂ ਇੱਕੋ ਵੀਡੀਓ ਦੇ ਮਾਧਿਅਮ ਨਾਲ ਇੱਕੋ ਗੱਲ ਕਹਿਣਾ ਚਾਹਾਂਗਾ ਕਿ D.F.S.C ਸਾਹਿਬ ਆਪਣੇ ਇੰਸਪੈਕਟਰਾਂ ਨੂੰ ਹਦਾਇਤਾਂ ਦੇਣ ਕਿ ਕਣਕ ਦੀ ਵੰਡ ਜ਼ਿੰਮੇਵਾਰੀ ਨਾਲ ਕਰਨ, ਆਪ ਕਣਕ ਗੋਦਾਮਾਂ ਤੋਂ ਲਿਆ ਕੇ ਡੀਪੂ ਤੇ ਛੱਡ ਕੇ ਉਹਦੀ ਵੰਡ ਕਰਾਉਣ, ਤਾਂ ਕਿ ਘਪਲੇਬਾਜ਼ੀ ਵੀ ਨਾ ਹੋਵੇ। ਤੇ ਡੀਪੂ ਹੋਲਡਰਾਂ ਵੀਰਾਂ ਅੱਗੇ ਬੇਨਤੀ ਆ ਕਿ ਆਪਣੇ ਹੱਕਾਂ ਦੀ ਆਵਾਜ਼ ਚੁੱਕੋ, ਆਪਣੇ ਹੱਕ ਡਿਪਾਰਟਮੈਂਟ ਤੋਂ ਜਿਹੜੇ ਬਣਦੇ ਹੱਕ ਨੇ ਉਹ ਲਵੋ, ਤਾਂ ਕਿ ਤੁਹਾਨੂੰ ਗਰੀਬਾਂ ਦੀ ਕਣਕ ਰੱਖਣ ਦੀ ਲੋੜ ਨਾ ਪਵੇ। ਧੰਨਵਾਦ ਜੀ।